ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਜਨ ਭਗਤੋ ਬੇੜਾ ਕਰ ਜਾਏ ਪਾਰ, ਜੋ ਚੱਲ ਆਏ ਸ਼ਰਨਾਈਆ। ਸੌਂਦਿਆਂ ਜਾਗਦਿਆਂ ਪੰਜ ਵਾਰ ਮੇਰਾ ਬੋਲਿਆ ਕਰੋ ਜੈਕਾਰ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਧਿਆਈਆ। ਕਿਆ ਓ ਗੁਰਮੁਖੋ, ਭਗਤੋ, ਸੰਤੋ, ਜਿਸ ਦੀਆਂ ਗ੍ਰੰਥ ਸ਼ਾਸਤਰਾਂ ਵਿੱਚ ਸੁਣਦੇ ਰਹੇ ਬਾਤਾਂ। ਓ ਗੁਰਮੁਖੋ, ਭਗਤੋ, ਸੰਤੋ, ਜਿਸ ਦੀਆਂ ਗ੍ਰੰਥ ਸ਼ਾਸਤਰਾਂ ਵਿੱਚ ਸੁਣਦੇ ਰਹੇ ਬਾਤਾਂ, ਉਹ ਬਾਤਨ ਪੜਦਾ ਰਿਹਾ ਖੁਲਾਈਆ। ਇੱਥੇ ਉੱਥੇ, ਇੱਥੇ ਵੀ ਤੇ ਉੱਥੇ ਵੀ, ਇੱਥੇ ਉੱਥੇ ਸਭ ਦਾ ਪਿਤਾ ਮਾਤਾ, ਬਿਨਾਂ ਸਰੀਰ ਤੋਂ ਬੇਨਜ਼ੀਰ ਨੂਰ ਇਲਾਹੀਆ। ਧਰਤੀ ਤੋਂ ਲੈ ਕੇ ਦਰਗਾਹ ਸਾਚੀ ਤੱਕ, ਕੋਈ ਡਾਊਟ ਨਹੀਂ ਰਹਿਣਾ ਚਾਹੀਦਾ ਤੁਹਾਨੂੰ, ਕਿੰਨੀ ਕਿਰਪਾ ਕਰ ਰਹੇ ਮਹਾਰਾਜ। ਧਰਤੀ ਤੋਂ ਲੈ ਕੇ ਦਰਗਾਹ ਸਾਚੀ ਤੱਕ ਭਗਤਾਂ ਦਾ ਬਣਿਆ ਰਹੇ ਰਾਖਾ। ਅੱਗੇ ਪਿੱਛੇ ਸੱਜੇ ਖੱਬੇ ਚੱਲੇ ਚਾਈਂ ਚਾਈਆਂ। ਕੌਣ ਚੱਲਿਆ ਸਾਡੇ ਅੱਗੇ ਪਿੱਛੇ ਸੱਜੇ ਖੱਬੇ ਕੌਣ ਚੱਲਿਆ? ਨਾਲੇ ਸੁਣਦਾ ਜਾਏ ਭਗਤੋ, ਕਹੋ ਤੂੰ ਮੇਰਾ ਮੈਂ ਤੇਰਾ, ਇਹੋ ਮੇਰੀ ਗਾਥਾ। ਕੌਣ ਕਹਿ ਰਿਹਾ? ਪਰਮੇਸ਼ਰ। ਨਾਲੇ ਸੁਣਦਾ ਜਾਏ ਭਗਤੋ, ਕਹੋ ਤੂੰ ਮੇਰਾ ਮੈਂ ਤੇਰਾ, ਇਹੋ ਮੇਰੀ ਗਾਥਾ। ਦੂਜੀ ਅਵਰ ਨਾ ਕੋਈ ਪੜ੍ਹਾਈਆ। ਸਭ ਤੋਂ ਵੱਡੀ ਇਸ ਦੀ ਕਿਰਪਾ। ਕੀ ਸਭ ਤੋਂ ਵੱਡੀ ਕਿਰਪਾ ਆ? ਸਭ ਤੋਂ ਵੱਡੀ ਇਸ ਦੀ ਕਿਰਪਾ, ਜਿਸ ਨੇ ਇੱਕ ਵਾਰ ਟੇਕ ਲਿਆ ਮਾਥਾ।
ਉਸ ਨੂੰ 84 ਵਿੱਚੋਂ ਬਾਹਰ ਕਢਾਈਆ। ਅਸੀਂ ਤੇ ਪਤਾ ਨਹੀਂ ਕਿੰਨੀ ਵਾਰ ਡਿੱਗ ਲਿਆ ਕਿ ਇੱਕ ਵਾਰ ਜਿਹਨੇ ਡਿੱਗ ਲਿਆ, ਉਹਨੂੰ 84 ਚੋਂ ਕੱਢ ਦੇਣਾ। ਇਹਦੇ ਕੋਲ ਪਹਿਲੀ, ਦੂਜੀ, ਤੀਜੀ, ਚੌਥੀ ਨਹੀਂ ਕਲਾਸਾ। ਮਿਹਰ ਨਜ਼ਰ ਨਾਲ ਚੌਥੀ ਮੰਜ਼ਲ ਦੇ ਪਹੁੰਚਾਈਆ। ਮਿਹਰ ਨਜ਼ਰ ਨਾਲ ਪਹੁੰਚਾਉਣਾ, ਹੋਰ ਕੀ ਚਾਹੀਦਾ? ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, Nehklank ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੋਤ ਦੀ ਧਾਰ, ਇਹ ਜਗਤ ਦੀ ਪਹਿਚਾਣ। ਪਹਿਚਾਣ ਵਿੱਚ ਭਗਤਾਂ ਤੋਂ ਬਿਨਾਂ ਨਹੀਂ ਕਿਸੇ ਨੂੰ ਨਹੀਂ ਵੇਖਿਆ ਭਗਤਾਂ ਤੋਂ ਬਿਨਾਂ। ਜਗਤ ਦੀ ਪਹਿਚਾਣ, ਪਹਿਚਾਣ ਵਿੱਚ ਬਿਨ ਭਗਤਾਂ ਕਿਸੇ ਨਾ ਪਾਈ ਆ। ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਕਹਿ ਦਿੱਤਾ ਸੀ ਕਿ ਜਦੋਂ ਉਹ ਆਇਆ ਨਾ, ਉਹ ਮੇਰੇ ਬਾਰੇ ਵੀ ਦੱਸੂਗਾ। ਗੋਬਿੰਦ ਕਿਹਾ ਇਹ ਖੇਲ ਨਿਰੰਕਾਰੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਇਹ ਕਿਹਾ ਕਿ ਇਹ ਜਿਹੜੀ ਖੇਲ ਆ, ਇਹ ਨਿਰੰਕਾਰ ਦੀ ਆ। ਅਕਲ ਕਲ ਧਾਰੀ ਆਪ ਕਰਾਈਆ, ਜਿਸ ਵੇਲੇ ਆਵੇ ਉਸ ਦੀ ਵਾਰੀ, ਵਾਰਤਾ ਮੇਰੀ ਦੇ ਪ੍ਰਗਟਾਈਆ। ਉਸ ਦੀ ਕਲਾ ਹੋਵੇਗੀ ਯਾਰੀ, ਯਾਰ ਜ਼ਹੂਰ ਕਰੇ ਰੁਸ਼ਨਾਈਆ। ਖਬਰ ਹੋਵੇ ਸਭ ਤੋਂ ਵਾਰੀ, ਬਹਿਰਹਾਲ ਦਰੜਾਈਆ। ਉਸ ਦੇ ਪੰਜਾਂ ਤੱਤਾਂ ਦੇ ਪੰਜ ਹੋਣੇ ਲਖਾਰੀ। ਡਾਊਟ ਰਹਿ ਗਿਆ ਕੋਈ? ਕਿਹਦੇ ਸੀ ਪੰਜ ਲਖਾਰੀ? ਉਸ ਦੇ ਪੰਜਾਂ ਤੱਤਾਂ ਦੇ ਪੰਜ ਹੋਣੇ ਲਖਾਰੀ, ਪੰਜਾ ਗੋਬਿੰਦ ਦਾ ਦੇ ਗਵਾਹੀਆ। ਮੇਰੀ ਆਸਾ ਪੂਰੀ ਕਰੇ ਸਾਰੀ, ਸਰਸਾ ਦੀ ਭੇਟਾ ਵਾਲੇ ਫੇਰ ਦੇ ਦਰਾਈਆ। ਜਿਨ੍ਹਾਂ ਵਿੱਚ ਲਗ ਮਾਤਰ ਘਟ ਨਾ ਕਰੇ ਕੰਨਾਂ ਤੇ ਵਿਹਾਰੀ, ਔਂਕੜ ਦਲੈਂਕੜ ਲਾਂਵ ਦਲਾਂਵ ਬਚੀ ਰਹਿਣ ਕੋਈ ਨਾ ਪਾਈਆ। ਸੋ ਵਕਤ ਸੁਹਾਂਜਣਾ ਆ ਗਿਆ, ਸੋ ਵਕਤ ਸੁਹੰਜਣਾ ਆ ਗਿਆ, ਪੁਰਖ ਅਕਾਲਾ ਆ ਗਿਆ, ਖੇਲ ਖਿਲਾ ਗਿਆ, ਗੋਬਿੰਦ ਸੂਰਾ ਨਾਲ ਰਲਾ ਗਿਆ। ਸੰਭਲ ਆਪਣਾ ਧਾਮ ਸੁਹਾ ਗਿਆ, ਸ਼ਬਦ ਸ਼ਬਦੀ ਡੰਕ ਵਜਾ ਗਿਆ, ਭੇਵ ਅਭੇਦਾ ਭੇਦ ਛੁਪਾ ਗਿਆ। ਬਿਨਾਂ ਛੱਪਰ ਛੰਨ ਤੋਂ ਵਸਣ ਵਾਲਾ, ਪੂਰਨ ਦੀ ਛਪੜੀ ਵਿੱਚ ਆਪਣਾ ਡੇਰਾ ਲਾ ਗਿਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। Nehklank ਨਰੈਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਸ ਦੀ ਸਭ ਨੇ ਚੱਲਣਾ ਵਿੱਚ ਆਗਿਆ, ਅੱਗੇ ਹੋ ਕੇ ਆਪਣਾ ਬਲ ਨਾ ਕੋਈ ਵਿਖਾਈਆ। ਲਾਸਟ ਲਾਈਨਾਂ। ਸਤਿਗੁਰ ਸ਼ਬਦ ਦਾ ਹੁਕਮ ਕਦੇ ਨਾ ਸਮਝਿਓ ਅਜਾਈਂ, ਬਿਨਾਂ ਵਿਹਾਰ ਤੋਂ ਕਾਰ ਨਾ ਕੋਈ ਭਗਤਾਈ ਆ। ਜਨ ਭਗਤੋ, ਜਦੋਂ ਵੇਲਾ ਲੱਦ ਗਿਆ, ਦੁਨੀਆ ਰੋਵੇਗੀ ਮਾਰ ਕੇ ਧਾਈਂ। ਓ ਧਾਈਂ ਮਾਰਨ ਵਾਲਿਓ, ਧਵਲ ਤੇ ਬੈਠਾ ਮਾਹੀ ਨਜ਼ਰ ਕਿਸੇ ਨਾ ਆਈ ਆ। ਅੱਜ ਤੁਹਾਡਾ ਮਾਲਕ ਭਾਵੇਂ ਇਸ ਦੇ ਮਸਤਕ ਲਾ ਦਿਓ ਛਾਈ, ਫਿਰ ਵੀ ਤੁਹਾਡੀ ਸੇਵਕ ਮਾਈ ਆ, ਤੁਹਾਡੇ ਪਿੱਛੇ ਬਣ ਕੇ ਆਇਆ ਰਾਹੀ। ਦੋ ਜਹਾਨਾਂ ਪੈਂਡਾ ਆਇਆ ਮੁਕਾਈ ਆ। ਇਹਦਾ ਪ੍ਰੇਮ ਤੇ ਮੁਹੱਬਤ ਵਾਲਾ ਨਾਤਾ ਤੁਹਾਡੇ ਗਲ ਦੀ ਫਾਹੀ, ਜਿਸ ਨੇ ਫਾਂਸੀ ਜਮ ਦੀ ਦਿੱਤੀ ਕਟਾਈ ਆ। ਇਸ ਨੇ ਚਾਰ ਯੁੱਗ ਨਹੀਂ, ਇਹਨੇ 994 ਯੁੱਗ ਚੌਂਕੜੀ ਪਿਛਲੀ ਕੀਤੀ ਕਰਸਾਨੀ ਤੇ ਵਾਹੀ, ਜਿਸ ਵਾਹੀ ਵਿੱਚੋਂ ਗੁਰਮੁਖ ਬੂਟੇ ਲੈ ਉਗਾਈ ਆ। ਇਹ ਧੁਰ ਦੀ ਖੇਲ, ਖੇਲ ਨਹੀਂ ਪਰਾਈ, ਕਿਸੇ ਅਵਤਾਰ ਪੈਗੰਬਰ ਗੁਰੂ ਦੇ ਹੱਥ ਨਾ ਕਦੇ ਫੜਾਈ ਆ। ਜਦ ਆਵੇ ਤੇ ਆਵੇ ਚੁੱਕ ਕੇ ਬਾਹੀਂ, ਜਨ ਭਗਤਾਂ ਆਪਣੀਆਂ ਭੁਜਾਂ ਉੱਤੇ ਉਠਾਈ ਆ। ਇਹੋ ਬਾਬਲ ਤੇ ਇਹੋ ਮਾਹੀ, ਜਿਹੜਾ ਮਹੱਲ ਵਿੱਚ ਰਹਿ ਕੇ ਅਟੱਲ ਆਪਣਾ ਹੁਕਮ ਵਰਤਾਈ ਆ।
ਕਰਮਾਂ ਦਾ ਬੂਟਾ ਤੇ ਕਰਮਾਂ ਦਾ ਫਲ, ਕਰਮ ਸਿੰਘ ਰਿਆ ਖਾਈ। ਕਰਮ ਸਿੰਘ ਹੈ ਜਿਹੜਾ ਨਏ ਛਾਲੇ ਦਾ, ਉਹਦੇ ਘਰੇ ਲਿਖਤ ਹੋਣ ਡਈ ਆ, ਉਹਨੇ ਦੱਸਿਆ। ਕਰਮਾਂ ਦਾ ਬੂਟਾ ਤੇ ਕਰਮਾਂ ਦਾ ਫਲ, ਕਰਮ ਸਿੰਘ ਰਿਆ ਖਾਈ, ਜਿਸ ਦੇ ਘਰ ਵੱਜ ਰਹੀ ਵਧਾਈ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। Nehklank ਨਰੈਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਆਪ ਲਵਾਰਸ ਤੇ ਪਰਮਾਤਮਾ ਲਵਾਰਸ ਹੋਇਆ। ਵੇਖੋ ਕੀ ਕੀ ਬਣਿਆ, ਜਿਹੜੇ ਆਖਦੇ ਸੇਵਾਦਾਰ ਆ। ਆਪ ਲਵਾਰਸ ਰਾਖਾ ਭਗਤਾਂ ਦਾ ਨਜ਼ਰੀ ਆਈ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। Nehklank ਨਰੈਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਆਪ ਸਦਾ ਲਵਾਰਸ, ਵਾਰਸ ਭਗਤਾਂ ਦਾ ਆਪ ਅਖਵਾਈਆ। ਪਿਆਰੀ ਹਰ ਸੰਗਤ ਜੀ, ਹਰ ਬਾਣੀ ਪੜ੍ਹਦਿਆਂ ਕੋਈ ਅੱਖਰ ਵਾਧਾ ਘਾਟਾ ਅੱਗੇ ਪਿੱਛੇ ਬੋਲਿਆ ਗਿਆ ਤੇ ਅਣਜਾਣ ਹਾਂ। ਹਜ਼ੂਰ ਸ਼ਹਿਨਸ਼ਾਹ ਜੀ, ਆਪ ਬਖਸ਼ਣ ਯੋਗ ਹੈ, ਬਖਸ਼ ਲੈਣਾ, ਹਰ ਸੰਗਤ ਵੀ ਮਾਫ ਕਰ ਦੇ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦਾ ਬਲ ਬਖਸ਼ਣਾ। ਆਓ ਜੈਕਾਰਿਆਂ ਦਾ ਸਾਥ ਦੇਣਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।